ਪੰਜਾਬ ਨੰਬਰਦਾਰ ਐਸੋਸ਼ੀਏਸ਼ਨ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਜੀਤ ਸਿੰਘ ਸ਼ਾਹਰੀ ਦੇ ਸਮਰਥਨ ਵਿੱਚ ਖੜੀ ਹੋ ਗਈ। ਯੂਨੀਅਨ ਦੇ ਨੇਤਾਵਾਂ ਨੇ ਡਾਕਟਰ ਸ਼ਾਹਰੀ ਨੂੰ ਪੂਰਾ ਸਮਰਥਨ ਦੇਣ ਦਾ ਐਲਾਨ ਕੀਤਾ। ਇਹ ਐਲਾਨ ਫਾਜ਼ਿਲਕਾ 'ਚ ਹੋਈ ਇੱਕ ਮੀਟਿੰਗ 'ਚ ਕੀਤਾ ਗਿਆ। ਸਥਾਨਕ ਸੰਜੀਵ ਪੈਲਸ ਵਿੱਚ ਹੋਈ ਇਹ ਮੀਟਿੰਗ ਸੂਬਾ ਪ੍ਰਧਾਨ ਪਰਮਿੰਦਰ ਸਿੰਘ ਗਾਲਿਬ ਦੀ ਪ੍ਰਧਾਨਗੀ ਹੇਠ ਹੋਣੀ ਸੀ, ਪਰ ਕੁਝ ਜ਼ਰੂਰੀ ਰੁਝੇਵਿਆਂ ਕਾਰਨ ਸੂਬਾ ਪ੍ਰਧਾਨ ਇਸ ਮੀਟਿੰਗ ਵਿੱਚ ਨਹੀਂ ਪੁੱਜ ਸਕੇ। ਇਸ ਕਾਰਨ ਇਸ ਮੀਟਿੰਗ ਦੀ ਪ੍ਰਧਾਨਗੀ ਪੰਜਾਬ ਦੇ ਵਾਈਸ ਪ੍ਰਧਾਨ ਪੂਰਨ ਸਿੰਘ ਡੱਬਵਾਲਾ ਕਲਾਂ ਨੇ ਕੀਤੀ ਹੈ। ਇਸ ਮੀਟਿੰਗ ਵਿੱਚ ਸਾਰੇ ਨੰਬਰਦਾਰਾਂ ਨੇ ਜ਼ਿਲ੍ਹਾ ਫਾਜ਼ਿਲਕਾ ਦੇ ਵਾਈਸ ਪ੍ਰਧਾਨ ਹਰਜੀਤ ਸਿੰਘ ਸ਼ਾਹਰੀ ਨੂੰ ਵਿਸ਼ਵਾਸ ਦਿੱਤਾ ਹੈ ਕਿ ਜੇਕਰ ਆਮ ਆਦਮੀ ਪਾਰਟੀ ਉਹਨਾਂ ਨੂੰ ਲੋਕ ਸਭਾ ਦੀ ਟਿਕਟ ਦਿੰਦੀ ਹੈ ਤਾਂ ਉਹ ਸਾਰੇ ਨੰਬਰਦਾਰ ਉਹਨਾਂ ਨਾਲ ਤਨ ਮਨ ਧਨ ਦੇ ਨਾਲ ਖੜਨਗੇ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਪੰਜਾਬ ਨੰਬਰਦਾਰ ਯੂਨੀਅਨ ਦੀ ਇੱਥੇ ਮੀਟਿੰਗ ਰੱਖੀ ਗਈ ਸੀ ਸੰਜੀਵ ਪੈਲੇਸ ਵਿੱਚ ਤੇ ਸਾਡੇ ਜਿਹੜੇ ਪੰਜਾਬ ਦੇ ਅਹੁਦੇਦਾਰ, ਜ਼ਿਲ੍ਹਿਆਂ ਦੇ ਅਹੁਦੇਦਾਰ, ਬਲਾਕਾਂ ਦੇ ਅਹੁਦੇਦਾਰ ਸਾਰੇ ਇੱਥੇ ਪਹੁੰਚੇ ਨੇ ਤੇ ਪਹਿਲਾਂ ਵਿਚਾਰ ਚਰਚਾ ਕੀਤੀ ਗਈ। ਉਸ ਤੋਂ ਬਾਅਦ ਸਾਰਾ ਜਿਹੜਾ ਫੈਸਲਾ ਪੰਜਾਬ ਨੰਬਰਦਾਰ ਯੂਨੀਅਨ ਨੇ ਲਿਆ, ਫੈਸਲਾ ਲਿਆ ਵੀ ਜੇ ਆਮ ਆਦਮੀ ਪਾਰਟੀ ਡਾਕਟਰ ਹਰਜੀਤ ਸਿੰਘ ਸ਼ਾਹਰੀ ਨੂੰ ਟਿਕਟ ਦਿੰਦੀ ਹੈ ਤੇ ਅਸੀਂ ਹਰਜੀਤ ਸ਼ਾਹਰੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਜਿਹੜਾ ਬੜੇ ਵੱਡੇ ਮਾਰਜਨ ਨਾਲ ਜਿਤਾ ਕੇ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਔਰ ਸਾਡੇ ਸੀਐਮ ਭਗਵੰਤ ਮਾਨ ਦੇ ਤੇ ਸਾਡੇ ਸੀਐਮ ਕੇਜਰੀਵਾਲ ਸਾਹਿਬ ਦੇ ਜਿਹੜਾ ਰਾਸ਼ਟਰੀ ਕਨਵੀਨਰ ਹੈ, ਉਹਨਾਂ ਦੇ ਹੱਥ ਮਜ਼ਬੂਤ ਕਰਾਂਗੇ। ਸਾਡੇ ਇੱਥੇ ਪੰਜਾਬ ਦੇ ਸਾਡੇ ਸੂਬਾ ਵਾਈਸ ਪ੍ਰਧਾਨ ਪਹੁੰਚੇ ਨੇ, ਫਿਰੋਜ਼ਪੁਰ ਤੋਂ ਜ਼ਿਲ੍ਹਾ ਪ੍ਰਧਾਨ ਪਹੁੰਚੇ ਨੇ, ਫਾਜ਼ਿਲਕਾ ਦੇ ਜ਼ਿਲ੍ਹਾ ਪ੍ਰਧਾਨ ਨੇ, ਸਾਰੀਆਂ ਤਹਿਸੀਲਾਂ ਦੇ ਬਲਾਕ ਪ੍ਰਧਾਨ ਨੇ, ਵੱਡੀ ਗਿਣਤੀ 'ਚ ਇਕੱਠ ਹੋਇਆ ਔਰ ਸਾਰਿਆਂ ਨੇ ਤਨ ਮਨ ਨਾਲ ਕਿਹਾ ਵੀ ਅਸੀਂ ਡਾਕਟਰ ਹਰਜੀਤ ਸ਼ਾਹਰੀ ਦੇ ਨਾਲ ਹੈ, ਜਿੱਥੇ ਸਾਡੀ ਲੋੜ ਪਵੇਗੀ ਤੇ ਅਸੀਂ ਹਾਈ ਕਮਾਂਡ ਦੀ ਤਸੱਲੀ ਕਰਵਾਉਣੇ ਕਿ ਤੁਸੀਂ ਇਹਨਾਂ ਨੂੰ ਟਿਕਟ ਦਿਓ ਔਰ ਜਿਹੜਾ ਅਸੀਂ ਬੜੇ ਵੱਡੇ ਮਾਰਜਨ ਨਾਲ ਜਿਤਾ ਕੇ ਤੇ ਭਗਵੰਤ ਮਾਨ ਜੀ ਦੇ ਹੱਥ ਮਜ਼ਬੂਤ ਕਰਾਂਗੇ।
ਮੈਂ ਐਕਸ ਸੂਬੇਦਾਰ ਪੂਰਨ ਸਿੰਘ, ਮੀਤ ਪ੍ਰਧਾਨ, ਜ਼ਿਲ੍ਹਾ ਪੰਜਾਬ, ਪੰਜਾਬ ਪ੍ਰਧਾਨ। ਮੈਂ ਅੱਜ ਸਾਡਾ ਜੋ ਇਕੱਠ ਕੀਤਾ ਗਿਆ ਹੈ, ਇਹ ਜ਼ਿਲ੍ਹਾ ਫਾਜ਼ਿਲਕਾ ਦਾ ਸੀ, ਜਿਹਦੇ ਵਿੱਚ ਫਿਰੋਜ਼ਪੁਰ ਦੇ ਪ੍ਰਧਾਨ ਸਾਹਿਬ ਵੀ ਆਏ ਆ, ਅਲੱਗ-ਅਲੱਗ ਤਹਿਸੀਲਾਂ ਦੇ ਜ਼ਿਲ੍ਹਾ ਪ੍ਰਧਾਨ ਔਰ ਉਹਨਾਂ ਦੇ ਸੈਕਟਰੀ, ਖਜ਼ਾਨਚੀ ਸਾਰੇ ਪਹੁੰਚੇ ਆ। ਅਸੀਂ ਸਾਰਿਆਂ ਨੇ ਰਲ ਕੇ ਇੱਕ ਫੈਸਲਾ ਕੀਤਾ ਹੈ ਕਿ ਜੋ ਸਾਡੇ ਬਹੁਤ ਹੀ ਅਣਥੱਕ ਔਰ ਮਿਹਨਤੀ ਔਰ ਬਿਲਕੁਲ ਸਾਫ਼ ਸੁਥਰੇ, ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਦਾਗ ਨਹੀਂਗਾ, ਸਰਦਾਰ ਹਰਜੀਤ ਸਿੰਘ ਜੀ ਸ਼ਾਹਰੀ, ਜਿਨ੍ਹਾਂ ਨੂੰ ਅਸੀਂ ਲੋਕ ਸਭਾ ਵਾਸਤੇ ਸਰਦਾਰ ਭਗਵੰਤ ਮਾਨ ਜੀ ਤੋਂ ਔਰ ਅਰਵਿੰਦਰ ਕੇਜਰੀਵਾਲ ਜੀ ਤੋਂ ਮੰਗ ਕਰਦੇ ਹਾਂ ਕਿ ਉਹ ਜੋ ਫਿਰੋਜ਼ਪੁਰ ਦੀ ਲੋਕ ਸਭਾ ਦੀ ਸੀਟ ਆ, ਉਹ ਸਾਡੇ ਨੰਬਰਦਾਰ ਜੀ ਸਰਦਾਰ ਹਰਜੀਤ ਸਿੰਘ ਨੂੰ ਦਿੱਤੀ ਜਾਵੇ। ਔਰ ਅਸੀਂ ਵਿਸ਼ਵਾਸ ਨਹੀਂ, ਅਸੀਂ ਐਫੀਡੇਵਿਟ ਵੀ ਦੇਣ ਨੂੰ ਤਿਆਰ ਆ ਵੀ ਅਸੀਂ ਇਹਨਾਂ ਨੂੰ ਬਹੁਤ ਵੱਡੇ ਮਾਰਜਨ ਨਾਲ ਜਿਤਾ ਕੇ ਤੇ ਇਹ ਜਿਹੜੀ ਟਿਕਟ ਆ ਭਗਵੰਤ ਮਾਨ ਜੀ ਦੀ ਔਰ ਅਰਵਿੰਦਰ ਕੇਜਰੀਵਾਲ ਜੀ ਦੀ ਝੋਲੀ ਪਾਵਾਂਗੇ।
ਫਾਜ਼ਿਲਕਾ ਤੋਂ ਕ੍ਰਿਸ਼ਨ ਸਿੰਘ ਦੀ ਰਿਪੋਰਟ।